ਤੇ ਨਾ ਜਦ ਆਪਣੀ ਲਾਸਟ ਗੱਲਬਾਤ ਹੋਈ ਸੀ ਸ਼ਿੰਦਾ ਨਾਲ ਸੀ, ਹੈ ਨਾ, ਉਸ ਨੂੰ ਲੋਕਾਂ ਨੇ ਇੰਨਾ ਪਸੰਦ ਕੀਤਾ ਤੇ ਉਸ ਤੋਂ ਬਾਅਦ ਮੈਨੂੰ ਪਰਸਨਲ ਕਮੈਂਟਸ ਬਹੁਤ ਆਏ ਤੇ ਉਹਨਾਂ ਲੋਕਾਂ ਨੇ ਕਿਹਾ ਕਿ ਨਾ ਅਸੀਂ ਪ੍ਰੇਜ਼ ਕਰਨਾ ਚਾਹੁੰਦੇ ਹਾਂ Gippy ਤੇ ਉਹਨਾਂ ਦੀ Wife ਦੀ ਪਰਵਰਿਸ਼ ਦੀ, ਕਿ ਜਿਸ ਦੇ ਸਦਕਾ ਉਹਨਾਂ ਦੇ ਤਿੰਨੋਂ ਬੱਚੇ ਪੱਗ ਸਜਾਉਂਦੇ ਨੇ, ਆਪਣੇ ਪਰਿਵਾਰ ਨਾਲ ਜੁੜੇ ਹੋਏ ਨੇ, ਆਪਣੀ ਜ਼ੁਬਾਨ ਨਾਲ ਜੁੜੇ ਹੋਏ ਨੇ।
ਜੀ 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 ਜੀ
ਮੈਂ ਸੱਚੀ ਜਾਣਨਾ ਚਾਹੁੰਦਾ ਇਹ ਪ੍ਰੋਸੈਸ ਬਾਰੇ, ਕਿਉਂਕਿ ਨਾ ਇੱਕ ਮਾਂ-ਬਾਪ ਦਾ ਇੱਕ ਇਕੁਅਲ ਯੋਗਦਾਨ ਹੁੰਦਾ ਹੈ ਜਦ ਬੱਚੇ ਇਸ ਤਰ੍ਹਾਂ ਦੇ ਨਾਲ ਜਿਉਂਦੇ ਨੇ, ਇਸ ਤਰ੍ਹਾਂ ਨਾਲ ਜੁੜਦੇ ਨੇ।
ਜੀ ਜੀ।
ਮੈਂ ਉਹ ਜਰਨੀ ਜਾਣਨਾ ਚਾਹੁੰਦਾ ਕਿ ਉਹ ਕੀ ਫੈਸਲੇ ਸੀਗੇ ਜਿਹੜੇ Gippy Grewal ਤੇ ਉਹਨਾਂ ਦੀ Wife ਨੇ ਲਏ
ਦੇਖੋ,
ਜਦ ਬੱਚਾ ਹੋ ਗਿਆ ਕਿ ਅਸੀਂ ਆਹ ਜਿਹੜੇ ਗਰਾਊਂਡ ਰੂਲਸ ਬਣਾਉਣੇ ਆ ਕਿ ਆਪਣੇ ਬੱਚਿਆਂ ਲਈ।
ਨਹੀਂ, ਜਿਹੜੇ ਕੀ ਹੈ ਕਿ ਬੱਚਿਆਂ ਦੇ ਲਈ ਜ਼ਿਆਦਾ ਫੈਸਲੇ ਜਿਹੜੇ ਉਹ ਮੇਰੀ Wife ਦੇ ਜ਼ਿਆਦਾ ਲਏ ਹੋਏ ਫੈਸਲੇ ਨੇ ਵੀ, ਕਿਉਂਕਿ ਮੈਨੂੰ ਐ ਹੁੰਦਾ ਕਿ ਉਹ ਸਭ ਤੋਂ ਵੱਧ ਟਾਈਮ ਉਹਦਾ ਉਹਨਾਂ ਨਾਲ ਹੁੰਦਾ, ਕਿਉਂਕਿ ਉਹਨੇ ਪੂਰੀ ਆਪਣੀ ਲਾਈਫ ਡੈਡੀਕੇਟ ਉਹਨਾਂ ਨੂੰ ਕੀਤੀ ਹੋਈ ਆ, ਕਿਉਂਕਿ ਬਾਹਰ ਆਪਾਂ ਨੂੰ ਹੀ ਪਤਾ ਕੰਟਰੀਆਂ 'ਚ ਮੋਸਟਲੀ ਲੇਡੀਜ਼ ਜ਼ਿਆਦਾ ਕੰਮ ਕਰਦੀਆਂ ਨੇ ਇਹ ਉਹ, ਹੈ ਨਾ।
ਹੂੰ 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 ਜੀ। ਹੂੰ ਬਿਲਕੁਲ ਬਿਲਕੁਲ।
ਸੋ ਇੱਥੇ ਵੀ ਉਹ ਸਾਰਾ ਟੇਕ ਕੇਅਰ ਕਰਦੀ ਹੁੰਦੀ ਸੀ ਚੀਜ਼ਾਂ ਦੀ, ਹੈ ਨਾ।
ਹੂੰ ਹੂੰ ਹੂੰ
ਉਹਨੇ ਸਾਰਾ ਕੁਛ ਛੱਡ ਕੇ ਟੋਟਲੀ ਬੱਚਿਆਂ 'ਤੇ ਹੋਈ, ਹੈ ਨਾ।
ਬਿਲਕੁਲ।
ਸੋ ਮੈਨੂੰ ਵੀ ਐਂ ਸੀ ਕਿ ਯਾਰ ਇਹ 100% ਜਿਹੜੀ ਚੀਜ਼ ਉਹ ਕਈ ਵਾਰੀ ਮੈਨੂੰ ਕਹਿੰਦੀ ਆ ਕਿ ਆਹ ਚੀਜ਼ ਆਪਾਂ ਮੰਨ ਲਓ ਕਿ ਏਕਮ ਦੀ ਕੋਈ ਚੀਜ਼ ਆ, ਉਹ ਕਹਿੰਦੀ ਆ ਵੀ ਇਹ ਆਪਾਂ ਨਹੀਂ ਠੀਕ ਕਰਨੀ ਆ, ਵੀ ਮੈਨੂੰ ਲੱਗਦਾ ਇਹ ਇੱਦਾਂ ਨਹੀਂ ਹੈਗਾ, ਹੈ ਨਾ।
ਹੂੰ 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 ਹੂੰ
ਮੈਨੂੰ ਲੱਗਦਾ ਮੈਂ ਨਹੀਂ, ਤੈਨੂੰ ਇੱਦਾਂ ਹੀ ਲੱਗੀ ਜਾਂਦਾ ਹੈ ਨਹੀਂ। ਫਿਰ ਮੈਂ ਥੋੜ੍ਹੀ ਟਾਈਮ ਬਾਅਦ ਰਿਅਲਾਈਜ਼ ਹੁੰਦੀ ਆ ਉਹ ਚੀਜ਼, ਹੈ ਨਾ। ਤਾਂ ਮੈਂ ਸੋਚਦਾ ਵੀ ਇਹਨੂੰ ਪਹਿਲਾਂ ਹੀ 6 ਮਹੀਨੇ ਪਤਾ ਲੱਗ ਗਿਆ ਨਾ ਕਿ ਕਿੱਦਾਂ, ਹੈ ਨਾ, ਕਿਉਂਕਿ ਉਹ ਹਰ ਚੀਜ਼ ਅਬਜ਼ਰਵ ਕਰਦੀ ਆ ਉਹਨਾਂ ਦੀ, ਹੈ ਨਾ, ਕਿ ਆਪਾਂ ਇੱਦਾਂ ਕਰਨਾ, ਆਪਾਂ ਉੱਦਾਂ ਕਰਨਾ।
ਹੂੰ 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 ਹੂੰ
ਸੋ ਮੈਨੂੰ ਐਂ ਲੱਗਦਾ ਕਿ ਉਹ ਚੀਜ਼ਾਂ ਕਰਕੇ ਕਿਤੇ ਨਾ ਕਿਤੇ, ਕਿਉਂਕਿ ਤੁਸੀਂ ਬੱਚੇ ਦੇ ਵਿੱਚ ਨਾ ਦੇਖੋ, ਬੱਚੇ ਦੀ ਨੇਚਰ ਆ ਜਾਂ ਬਹੁਤ ਚੀਜ਼ਾਂ ਨੇ, ਉਹ ਤਾਂ ਉਹ ਲੈ ਕੇ ਹੀ ਪੈਦਾ ਹੁੰਦਾ, ਹੈ ਨਾ, ਉਹਦੇ ਅੰਦਰ ਹੀ ਹੁੰਦੀਆਂ ਨੇ।
ਹੂੰ ਹੂੰ ਹੂੰ
ਆਪਾਂ ਉਹਨਾਂ ਨੂੰ ਪੋਲਿਸ਼ ਕਰ ਸਕਦੇ ਹਾਂ, ਉਹਦੇ 'ਚ ਕੀ ਹਿਡਨ ਟੈਲੈਂਟ ਆ, ਉਹਦੇ 'ਚ ਕੀ ਚੰਗੀ ਚੀਜ਼ ਆ, ਉਹਦਾ ਕੀ ਪਲੱਸ ਆ, ਕੀ ਮਾਈਨਸ ਆ।
ਹੂੰ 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 ਹੂੰ
ਉਹ ਮਾਂ ਪਿਓ ਜੇ ਉਹ ਸਮਝਣ। ਮੇਰਾ ਇੱਕ ਅੱਗੇ ਅਰਦਾਸ ਸਰਬੱਤ ਦੇ ਭਲੇ ਦੀ ਵਿੱਚ ਇੱਕ ਡਾਇਲੋਗ ਆ, ਕਹਿੰਦਾ ਯਾਰ ਮੈਂ ਸਾਰੀ ਉਮਰ ਨਾ, ਕਹਿੰਦਾ ਆਪਣੇ ਪੁੱਤ ਨੂੰ ਸਮਝਾਉਣ 'ਚ ਕੱਢ ਦਿੱਤੀ, ਕਹਿੰਦਾ ਕਾਸ਼ ਕਿਤੇ ਮੈਂ ਉਹਨੂੰ ਸਮਝਿਆ ਹੁੰਦਾ ਨਾ, ਗੱਲ ਹੋਰ ਹੋ ਜਾਣੀ ਸੀ, ਹੈ ਨਾ।
ਹੂੰ ਕਿਆ ਬਾਤ ਹੈ।
ਸੋ ਆਪਾਂ ਕਈ ਵਾਰੀ ਸਮਝਦੇ ਨਹੀਂ ਗੇ, ਹੈ ਨਾ, ਅਤੇ ਵੀ ਬੱਚੇ ਨੂੰ ਸਮਝਣਾ ਬਹੁਤ ਜ਼ਰੂਰੀ ਆ।
ਹੂੰ ਹੂੰ
ਸੋ ਜਦੋਂ ਤੁਸੀਂ ਉਹ ਸਮਝ ਲੈਂਦੇ ਹੋ, ਮੈਨੂੰ ਲੱਗਦਾ ਚੀਜ਼ਾਂ ਠੀਕ ਹੋ ਜਾਂਦੀਆਂ ਬਾਅਦ।
ਹੂੰ ਹੂੰ ਆਹ ਚੀਜ਼ ਜਿਹੜੀ ਹੈ ਕਿ ਤੁਸੀਂ ਕਹੀ ਨਾ, ਇਹ ਬਹੁਤ ਵਾਰ ਪਾਰਟਨਰਸ ਆਪਸ 'ਚ ਨਹੀਂ ਸਮਝ ਪਾਉਂਦੇ।
ਬਿਲਕੁਲ।
ਮੈਂ ਕਿਉਂਕਿ ਆਪਾਂ ਕਿੰਨੇ ਸਾਲਾਂ ਤੋਂ ਜਾਣਦੇ ਹਾਂ, ਹੈ ਨਾ, ਅਤੇ ਅਸੀਂ ਤੁਹਾਨੂੰ ਜਦ ਜਦ ਤੋਂ ਤੁਹਾਡੀ ਜੋੜੀ ਬਣੀ, ਤੁਹਾਡੇ ਪਰਿਵਾਰ ਵੱਡਾ, ਮੈਂ ਤਦ ਤੋਂ ਅਸੀਂ ਸਾਰਾ ਕੁਝ ਦੇਖਿਆ ਆ, ਹੈ ਨਾ।
ਜੀ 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 ਜੀ
ਲਾਈਕ ਜਿਸ ਤਰ੍ਹਾਂ ਦੇ ਨਾਲ ਤੁਸੀਂ ਇੱਕ ਦੂਜੇ ਦੇ ਨਾਲ ਚੱਲੇ ਹੋ, ਹੈ ਨਾ। ਉਹ ਜਦ ਹੁਣ ਇਸ ਚੀਜ਼ ਦੀ ਗੱਲਾਂ ਵੱਧ ਪਤਾ ਕਿਉਂ ਹੋਣ ਲੱਗ ਗਈਆਂ, ਜਦੋਂ ਸਾਰਾ ਕੁਝ ਨਾ ਤੁਹਾਡੇ ਬੱਚਿਆਂ ਨਾਲ ਹੀ ਝਲਕ ਰਿਹਾ ਇੱਕ ਇੱਕ, ਚਾਹੇ ਵੱਡਾ ਬੇਟਾ ਹੈ, ਉਹ ਉਹਦੀ ਅੱਖਾਂ ਦੇ ਵਿੱਚ ਨਾ ਇੱਕ ਸੂਝਵਾਨ ਬੱਚਾ ਦਿਖਦਾ ਆ, ਲਾਈਕ ਛਿੰਦਾ ਚੁਲਬੁਲਾ ਆ, ਗੁਰਬਾਜ਼ ਵਾਲੇ ਬਹੁਤ ਛੋਟਾ ਆ, ਹੈ ਨਾ।
ਜੀ ਜੀ ਜੀ। ਬਿਲਕੁਲ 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 ਬਿਲਕੁਲ।
ਤਾਂ ਉਹ ਸਾਰੀਆਂ ਚੀਜ਼ਾਂ ਨੇ। ਮੈਨੂੰ ਦੱਸੋ ਕਿ ਅੱਜ ਕੱਲ੍ਹ ਮਾਡਰਨ ਜ਼ਮਾਨੇ ਦੇ ਵਿੱਚ ਇਸ ਟ੍ਰੈਡੀਸ਼ਨਲ ਰਿਸ਼ਤੇ ਨੂੰ ਬਣਾ ਕੇ ਰੱਖਣ ਦਾ ਰਾਜ਼ ਕੀ ਹੈ?
ਨਹੀਂ, ਐਕਚੁਅਲੀ ਰਾਜ ਕੁਛ ਨਹੀਂ ਹੈ। ਮੈਨੂੰ ਲੱਗਦਾ ਕਿ ਤੁਹਾਡੀ ਆਪਣੀਆਂ, ਜਿਵੇਂ ਹੁਣ ਸਾਨੂੰ ਆਪ ਨੂੰ ਖੁਸ਼ੀ ਮਿਲਦੀ ਹੈ, ਤੁਸੀਂ ਜੋ ਚਾਹੁੰਦੇ ਹੋ ਕਿ ਲਾਈਫ ਦੇ ਵਿੱਚ ਤੁਹਾਨੂੰ ਹੋਵੇ, ਤੁਸੀਂ ਉਹਨੂੰ ਕੋਈ ਚੀਜ਼ ਅੱਜ ਆਪਾਂ ਕੋਈ ਤੁਸੀਂ ਕੰਮ ਖੋਲ੍ਹਦੇ ਹੋ ਵੀ ਯਾਰ ਮੈਂ ਇਹ ਕੰਮ ਖੋਲ੍ਹਿਆ ਵਾ, ਅੱਗੇ ਜਾ ਕੇ ਮੈਂ ਇਸ ਕੰਮ 'ਚੋਂ ਮੈਨੂੰ ਪੈਸੇ ਮਿਲਣਗੇ, ਮੈਂ ਆਹ ਚੀਜ਼ ਕਰੂੰਗਾ, ਤਾਂ ਉਹਦੇ ਲਈ ਤੁਹਾਨੂੰ ਉਹ ਐਫਰਟ ਕਰਨੀ ਪੈਣੀ ਆ।
ਹੂੰ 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 ਹੂੰ
ਸੋ ਬੱਚਿਆਂ ਲਈ ਵੀ ਤੁਸੀਂ ਚਾਹੁੰਦੇ ਹੋ ਕਿ ਬੱਚੇ ਤੁਹਾਡੇ ਅੱਗੇ ਹੋ ਕੇ ਕੀ ਕਰਨ, ਤੁਹਾਨੂੰ ਕਿੱਦਾਂ ਬਿਹੇਵ ਕਰਨ, ਕਿੱਦਾਂ ਗੱਲਬਾਤ ਕਰਨ, ਉਹਦੇ ਲਈ ਤੁਹਾਨੂੰ ਉਵੇਂ ਮਿਹਨਤ ਕਰਨੀ ਪੈਣੀ ਆ।
ਜੀ।
ਇੱਕ ਪੌਦਾ ਆ, ਆਪਾਂ ਲਾਉਂਦੇ ਹਾਂ, ਉਹਨੂੰ ਪਾਣੀ ਪਾਉਂਦੇ ਹਾਂ, ਸਾਰੀਆਂ ਚੀਜ਼ਾਂ।
ਹੂੰ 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 ਹੂੰ
ਸੋ ਉਹੀ ਆ, ਮੈਨੂੰ ਐਂ ਲੱਗਦਾ ਹੋਰ ਕੁਛ ਨਹੀਂ ਹੈ। ਅਸੀਂ ਜੋ ਜੋ ਚੀਜ਼ਾਂ ਚਾਹੁੰਦੇ ਸੀ ਕਿ ਯਾਰ ਇਹ ਇੱਦਾਂ ਕਰਨ ਜਾਂ ਆਹ ਚੀਜ਼ ਰਹਿਣ, ਅਸੀਂ ਉੱਦਾਂ ਹੀ ਉਹਨਾਂ ਨੂੰ ਗਰੋ ਅਪ ਕਰਨ ਦੀ ਕੋਸ਼ਿਸ਼ ਕੀਤੀ ਆ।
ਹੂੰ
ਬਾਕੀ ਤਾਂ ਇਹੀ ਆ, ਦੇਖੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਟਾਈਮ ਸਪੈਂਡ ਕਰਨਾ ਬਹੁਤ ਜ਼ਰੂਰੀ ਆ, ਠੀਕ ਹੈ।
ਹੂੰ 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 ਹੂੰ
ਨੋ ਡਾਊਟ ਮੈਂ ਆਪਣੀ Wife ਜਿੰਨਾ ਮੇਰੇ ਤੋਂ ਟਾਈਮ ਨਹੀਂ ਸਪੈਂਡ ਹੁੰਦਾ, ਠੀਕ ਹੈ, ਬਟ ਇਹ ਵੀ ਨਹੀਂ ਹੈ ਕਿ ਮੈਂ ਟਾਈਮ ਸਪੈਂਡ ਨਹੀਂ ਕਰਦਾ ਹੈਗਾ।
ਹੂੰ ਹੂੰ ਹੂੰ।
ਮੈਂ ਮੈਕਸੀਮਮ ਟਾਈਮ ਸਪੈਂਡ ਕਰਨ ਦੀ ਕੋਸ਼ਿਸ਼ ਕਰਦਾ।